ਹੁਣ 11ਵੀਂ ਮੰਗ ਜਿਹੜੀ ਆ ਸ਼ੁਭਕਰਨ ਦੇ ਇਨਸਾਫ ਨੂੰ ਲੈ ਕੇ, ਉਹ ਵੀ ਐਡ ਹੋ ਚੁੱਕੀ।
ਜੋ ਸ਼ੁਭਕਰਨ ਦੀ ਸ਼ਹਾਦਤ ਔਰ ਉਹ ਨਾਲ ਸਾਡੇ ਦੂਸਰੇ ਵੀਰ ਪ੍ਰਿਤਪਾਲ ਦੀ ਜ਼ਖਮੀ ਕਰਨ ਦਾ, ਨਾਲ ਸਾਡੇ ਟਰੈਕਟਰਾਂ ਦਾ ਜੋ ਇੱਥੇ ਜ਼ੁਲਮ ਹੋਇਆ, ਇਹ FIR ਦਰਜ ਕਰਾਉਣਾ ਹੁਣ ਸਾਡੀ ਪਹਿਲੀ ਮੰਗ ਹੈ। ਮੋਰਚਾ ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ 'ਚ ਹੀ ਰਹੇਗਾ। ਇਹ ਮੋਰਚਾ ਡਿੱਗ ਨਹੀਂ ਸਕਦਾ, ਮੋਰਚਾ ਜਿੱਤ।
ਵੀ 21 ਤਰੀਕ ਨੂੰ ਐ ਨਹੀਂ ਲੱਗਦਾ ਵੀ Khanauri border ਲੀਡਰਲੈਸ ਰਹਿ ਗਿਆ? ਸ਼ੰਭੂ ਤੇ ਤਾਂ ਲੀਡਰ ਸੀਗੇ, ਸ਼ੰਭੂ ਤੇ ਤੁਸੀਂ ਅੱਗੇ ਲੱਗ ਰਹੇ ਸੀ, ਪਰ ਇੱਥੇ ਐ ਨਹੀਂ ਲੱਗਿਆ ਵੀ ਲੀਡਰਲੈਸ ਹੋ ਗਿਆ? ਕਿਉਂਕਿ ਮੈਂ ਵੀ ਇੱਥੇ ਹੀ ਸੀ, ਮੈਂ ਦੇਖ ਰਿਹਾ ਸੀ 11 ਵਜੇ ਦਾ ਟਾਈਮ ਦਿੱਤਾ ਜਾਂਦਾ, ਫਿਰ ਕਿਹਾ ਜਾਂਦਾ ਅਸੀਂ ਹੱਥ ਖੜੇ ਕਰਕੇ ਜਾਵਾਂਗੇ, ਫਿਰ ਅੱਗੋਂ ਨੌਜਵਾਨ ਅੱਗੇ ਪਹੁੰਚ ਜਾਂਦੇ ਆ।
ਕਿ ਪ੍ਰਵੋਕ ਉਧਰੋਂ ਕਿਵੇਂ ਕੀਤਾ ਜਾ ਰਿਹਾ ਸੀ ਯੂਥ ਨੂੰ, ਇਹ ਦੇਖਿਆ ਤੁਸੀਂ? ਅਗਰ ਤੁਹਾਡੇ ਕੈਮਰਿਆਂ ਦੇ ਵਿੱਚ ਉਹ ਰਿਕਾਰਡ ਹੋ ਗਿਆ ਤਾਂ ਉਹ ਮੈਨੂੰ ਲੱਗਦਾ ਜ਼ਰੂਰ ਉਹ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਹੈ ਕਿ ਗਾਂਹ ਚਲੇ ਗਏ ਹੋਣਗੇ। ਗਏ ਨਹੀਂ ਗਏ, ਮੈਂ ਮੰਨ ਲੈਣਾ, ਪਰ ਟਰੈਕਟਰ ਕਿੱਥੇ ਗਏ ਸੀ? ਟਰੈਕਟਰ ਤਾਂ ਖੜੇ ਸੀ ਨਾ, ਗੱਡੀਆਂ ਕਿੱਥੇ ਸੀ? ਉਹ ਭੰਨੀਆਂ। ਜਿਹੜੀ ਸਾਨੂੰ ਐਂਬੂਲੈਂਸ ਸਹਾਇਤਾ ਦੇ ਰਹੀ ਹੈ, ਫਸਟ ਏਡ ਦੀ ਮਦਦ ਦੇ ਰਹੀ ਹੈ ਸਾਡੇ ਬੰਦਿਆਂ ਨੂੰ, ਉਹਨੂੰ ਵੀ ਮਤਲਬ ਟਾਰਗੇਟ ਕੀਤਾ ਗਿਆ, ਉਹਨੂੰ ਵੀ ਤੋੜਿਆ ਗਿਆ, ਉਹਨਾਂ ਦੀ ਕਾਰ ਭੰਨੀ ਗਈ।
ਮੋਰਚੇ ਦੀ ਅਪਡੇਸ਼ਨ ਕੀ ਹੈ? ਕਿ ਦਿੱਲੀ ਕੂਚ ਉਸੇ ਹਿਸਾਬ ਨਾਲ ਸਟੈਂਡ ਕਰਦਾ ਹਲੇ ਵੀ ਕਿ ਨਹੀਂ?
ਇਹ ਐਲਾਨ ਨਹੀਂ ਕੀਤਾ ਜਾਂਦਾ ਕਿ ਅਸੀਂ ਦਿੱਲੀ ਕੂਚ ਨੂੰ ਖਤਮ ਕਰਕੇ ਅਸੀਂ ਆਹ ਕਰਾਂਗੇ, ਉਨੀ ਦੇਰ ਤੱਕ ਦਿੱਲੀ ਕੂਚ ਸਟੈਂਡ ਹੈ। ਜਿਹੜਾ ਪ੍ਰਾਇਓਰਟੀ ਹੁਣ ਇੱਥੇ ਇਹ ਆ ਗਈ ਕਿ ਉਹ ਮੰਗਾਂ ਸਾਡੀਆਂ, ਪਹਿਲੀ ਮੰਗ ਆ ਸਾਡਾ ਉਹ ਜਿਹੜਾ ਨੌਜਵਾਨ ਸ਼ਹੀਦ ਹੋਇਆ ਉਹਨੂੰ ਇਨਸਾਫ। ਮਾਂ ਦਾ ਦਰਜਾ ਹੀ ਹੈ, ਬਾਪ ਦਾ ਦਰਜਾ ਹੀ ਹੈ। ਅੱਜ ਕਿਸੇ ਦੇ ਵੀ ਇੱਕ ਤੋਂ ਵੱਧ ਬੱਚਾ ਨਹੀਂ, ਜਿਹਦੇ ਨਾਲ ਇਹੋ ਜਿਹੀ ਜੋ ਉਹਨਾਂ ਨੂੰ ਬੱਚਾ ਹੈ ਉਹਦੇ ਨਾਲ ਘਟਨਾ ਵਾਪਰ ਗਈ, ਉਹਨਾਂ ਦਾ ਤਾਂ ਸਭ ਕੁਝ ਮੂਧਾ ਵੱਜ ਗਿਆ। ਮੇਰੀ ਯੂਥ ਨੂੰ ਵੀ ਅਪੀਲ ਹੈ ਕਿ ਦੇਖੋ, ਠੀਕ ਹੈ, ਉਮਰ ਦਾ ਤਕਾਜ਼ਾ, ਉਮਰ ਦਾ ਫਰਕ ਹੁੰਦਾ। ਜਦੋਂ ਅਸੀਂ ਨੌਜਵਾਨ ਸੀਗੇ, ਅਸੀਂ ਵੀ ਪਤਾ ਨਹੀਂ ਕਿੰਨੀ ਵਾਰੀ ਅਜਿਹਾ ਕੁਝ ਕੀਤਾ ਹੋਣਾ, ਪਰ ਅਸੀਂ ਸਾਰਾ ਕੁਝ ਕਰਕੇ ਹੰਢਾ ਕੇ ਦੇਖਿਆ। ਨੁਕਸਾਨ ਹੁੰਦਾ, ਉਸ ਨੁਕਸਾਨ ਦੇ ਵਿੱਚੋਂ ਜਿੱਤ ਕਦੇ ਨਹੀਂ ਹੁੰਦੀ, ਪਰ ਜੇ ਜਿੱਤਣਾ ਹੈ ਤਾਂ ਹਮੇਸ਼ਾ ਮੋਰਚਾ ਸ਼ਾਂਤ ਰੱਖ ਕੇ ਜਿੱਤਿਆ। ਜਿਹੜਾ ਕੋਈ ਵੀ ਆਦਮੀ ਤੁਹਾਨੂੰ ਭੜਕਾ ਕੇ ਕਹਿੰਦਾ ਕਿ ਚਲੋ ਆਹ ਕਰੀਏ, ਚਲੋ ਉਹ ਕਰੀਏ, ਉਹਨਾਂ ਤੋਂ ਜ਼ਰੂਰ ਸੁਚੇਤ ਹੋਵੋ। ਉਹ ਹੋ ਸਕਦਾ ਹੈ ਕੋਈ ਸਾਡਾ ਨੌਜਵਾਨ ਕਿਸੇ ਉਹੋ ਜਿਹੇ ਬੰਦੇ ਨੇ ਭੜਕਾਇਆ ਹੋਵੇ, ਉਹਨੂੰ ਵੀ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ ਤੇ ਉਹ ਜਿਹੇ ਲੋਕਾਂ ਦੀ ਪੜਤਾਲ ਕਰੋ। ਤੁਹਾਡੀਆਂ ਟਰਾਲੀਆਂ 'ਚ, ਤੁਹਾਡੇ ਲੰਗਰਾਂ 'ਚ ਜਿਹੜੇ ਵੀ ਬੰਦੇ ਚਾਹ ਪਾਣੀ ਛਕਦੇ ਨੇ, ਪੀਂਦੇ ਨੇ, ਉਹਦੀ ਹਰ ਇੱਕ ਦੀ ਥੋੜੀ ਜਿਹੀ ਪਛਾਣ ਕਰਨੀ ਸ਼ੁਰੂ ਕਰੋ।
ਕਿਸਾਨ 13 ਤਰੀਕ ਨੂੰ ਤੁਰੇ ਸਨ MSP ਦੀ ਮੰਗ ਨੂੰ ਲੈ ਕੇ ਅਤੇ ਹੋਰਾਂ 10 ਮੰਗਾਂ ਨੂੰ ਲੈ ਕੇ। ਕਿਹਾ ਗਿਆ ਸੀ ਦਿੱਲੀ ਕੂਚ ਕਰਾਂਗੇ, ਪਰ ਜਿਸ ਹਿਸਾਬ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ, ਉਹ ਉੱਥੇ ਹੀ ਬਰੂਹਾਂ ਤੇ, ਪੰਜਾਬ ਦੀ ਬਰੂਹਾਂ ਤੇ ਰੁਕ ਗਏ। ਬੈਰੀਕੇਡਸ ਲਗਾਏ ਗਏ। ਬੈਰੀਕੇਡਸ ਇੱਕ ਵਾਰੀ ਨਹੀਂ, ਪੰਜਾਬ ਦੇ ਸਿਰਫ ਬਾਰਡਰ ਤੇ ਨਹੀਂ, ਅੱਗੋਂ ਹਰਿਆਣਾ ਦੇ ਵਿੱਚ ਹੋਰ ਵੀ ਬੈਰੀਕੇਡਸ ਲਗਾ ਦਿੱਤੇ ਗਏ। ਤਾਂ 21 ਤਰੀਕ ਜੋ ਹੋਇਆ Khanauri border ਤੇ, ਆਪ ਸਭ ਨੂੰ ਪਤਾ ਹੀ ਆ ਵੀ ਸਾਡਾ ਇੱਕ ਸਾਥੀ ਸਾਡੇ ਚੋਂ ਵਿਛੜ ਗਿਆ, ਸ਼ੁਭਕਰਨ ਜਿਸ ਦਾ ਨਾਮ ਸੀ।
ਨੌਜਵਾਨ ਪਿਛਲੀ ਵਾਰੀ ਵੀ ਕਿਸਾਨ ਅੰਦੋਲਨ ਤੇ ਆਇਆ ਸੀ ਤੇ ਇਸ ਵਾਰੀ ਵੀ ਕਿਸਾਨ ਅੰਦੋਲਨ ਤੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਹੁਣ ਗੱਲ ਇਹ ਆਂਦੀ ਹੈ, ਇਹਨਾਂ ਮੰਗਾਂ ਦੇ ਵਿੱਚ ਇੱਕ ਹੋਰ ਮੰਗ ਜਿਹੜੀ ਉਹ ਆ ਚੁੱਕੀ ਹੋਈ ਹੈ ਸ਼ੁਭਕਰਨ ਦੇ ਇਨਸਾਫ ਨੂੰ ਲੈ ਕੇ। ਤਾਂ jagjit singh dallewal ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਵੀ ਹੁਣ ਮੋਰਚੇ ਦੀ ਅੱਗੇ ਲਾਮਬੰਦੀ ਕੀ ਹੋ ਸਕਦੀ ਹੈ, ਮੋਰਚੇ ਦੀ ਕੀ ਅਪਡੇਟ ਹੋ ਸਕਦੀ ਹੈ, ਕਿਉਂਕਿ ਅਸੀਂ ਉਸ ਹਿਸਾਬ ਨਾਲ ਜਿੱਦਾਂ ਪੰਜਾਬ ਦੀ ਬਰੂਹਾਂ ਤੇ ਪਹਿਲਾਂ ਬੈਠੇ ਸੀ ਉਸ ਹਿਸਾਬ ਨਾਲ ਅਜੇ ਵੀ ਬੈਠੇ ਹੋਏ ਹਾਂ। ਤਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਤਾਂ ਹੁਣ ਅਪਡੇਟ ਕੀ ਹੈ, ਮੋਰਚਾ ਕਿੱਥੇ ਨੂੰ ਜਾ ਰਿਹਾ? ਕਿਉਂਕਿ ਪਹਿਲਾਂ ਖਬਰਾਂ ਆਉਣ ਲੱਗ ਗਈਆਂ ਵੀ ਮੋਰਚਾ ਸ਼ਾਇਦ ਖਤਮ ਹੋ ਗਿਆ। ਜ਼ਰੂਰ ਅਸੀਂ ਇਹ ਵੀ ਇੱਥੇ ਪਹੁੰਚੇ, ਅਸੀਂ ਵੀ ਲੋਕਾਂ ਨੂੰ ਦਿਖਾਇਆ ਵੀ ਮੋਰਚਾ ਜਿਹੜਾ ਹੈ ਖਤਮ ਨਹੀਂ ਹੋਇਆ। ਦੂਜੇ ਪਾਸੇ ਜ਼ਰੂਰ ਸਾਡੀਆਂ 10 ਮੰਗਾਂ ਸੀ, ਪਰ ਹੁਣ 11ਵੀਂ ਮੰਗ ਜਿਹੜੀ ਹੈ ਸ਼ੁਭਕਰਨ ਦੇ ਇਨਸਾਫ ਨੂੰ ਲੈ ਕੇ ਉਹ ਵੀ ਐਡ ਔਨ ਹੋ ਚੁੱਕੀ।
ਜੋ ਸ਼ੁਭਕਰਨ ਦੀ ਸ਼ਹਾਦਤ ਔਰ ਉਹ ਨਾਲ ਸਾਡੇ ਦੂਸਰੇ ਵੀਰ ਪ੍ਰਿਤਪਾਲ ਦੀ ਜ਼ਖਮੀ ਕਰਨ ਦਾ, ਨਾਲ ਸਾਡੇ ਟਰੈਕਟਰਾਂ ਦਾ ਜੋ ਇੱਥੇ ਜ਼ੁਲਮ ਹੋਇਆ, ਇਹ FIR ਦਰਜ ਕਰਾਉਣਾ ਹੁਣ ਸਾਡੀ ਪਹਿਲੀ ਮੰਗ ਹੈ। ਬਾਕੀ ਮੰਗਾਂ ਸਾਡੀਆਂ ਪਿੱਛੇ ਰਹਿ ਗਈਆਂ, ਉਹ ਸਾਨੂੰ ਕਦੋਂ ਮਿਲਦੀ ਹੈ, ਕੀ ਹੁੰਦਾ ਹੈ, ਕੀ ਨਹੀਂ ਹੁੰਦਾ, ਉਹ ਗੱਲ ਬਾਅਦ ਦੀ ਹੈ। ਪਹਿਲਾਂ ਇਹ ਅਸੀਂ ਕਰਵਾਉਣਾ ਸਾਡੇ ਲਈ ਜ਼ਰੂਰੀ ਹੈ ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ। ਉਹਨੂੰ ਲੈ ਕੇ ਅਸੀਂ ਇੱਥੇ ਬੈਠੇ ਹਾਂ। ਜਿਹੜੀ ਗੱਲ ਤੁਸੀਂ ਕੀਤੀ ਕਿ ਮੋਰਚਾ ਦੀ ਕੀ ਸਥਿਤੀ ਹੈ, ਆਏ ਦਿਨ ਤੁਸੀਂ ਦੇਖ ਰਹੇ ਹੋ ਮੋਰਚੇ ਦੇ ਵਿੱਚ ਨਵੇਂ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਜਾ ਨਹੀਂ ਰਹੀਆਂ। ਸਾਡੇ ਲੰਗਰ ਵਾਲੇ ਵੀਰ ਪਿੰਡਾਂ ਦੇ ਵਿੱਚੋਂ ਜੇ ਪਹਿਲੇ ਦਿਨ 5 ਟਰਾਲੀਆਂ ਲੰਗਰ ਦੀਆਂ ਇੱਥੇ ਆਈਆਂ ਤੇ ਅਗਲੇ ਦਿਨ 7 ਆਈਆਂ, ਉਦੋਂ ਅਗਲੇ ਦਿਨ 10 ਆਈਆਂ, ਉਦੋਂ ਅਗਲੇ ਦਿਨ 12 ਆਈਆਂ, ਉਦੋਂ ਅਗਲੇ ਦਿਨ 15 ਆਈਆਂ। ਲੋਕਾਂ ਨੇ ਇੰਨੀ ਵੱਡੀ ਪੱਧਰ ਦੇ ਉੱਤੇ ਉਤਸ਼ਾਹ ਨਾਲ ਲੰਗਰ ਦੀ ਇੱਥੇ ਸੇਵਾ ਲੋਕਾਂ ਦੀ ਨਿਭਾ ਰਹੇ ਨੇ। ਸਾਰੇ ਲੋਕ ਆਪਦਾ ਆਪਦਾ ਰਾਸ਼ਨ 6 ਮਹੀਨਿਆਂ ਦਾ ਲੈ ਕੇ ਆਏ ਨੇ, ਲੇਕਿਨ ਕਿਸੇ ਵੀ ਟਰਾਲੀ ਦੇ ਕੋਲੇ ਤੁਹਾਨੂੰ ਲੰਗਰ ਬਣਦਾ ਨਜ਼ਰ ਨਹੀਂ ਆਇਆ ਹੋਵੇਗਾ। ਸੰਗਤ ਨੇ ਐਡਾ ਸਹਿਯੋਗ ਦਿੱਤਾ ਹੈ। ਔਰ ਮੋਰਚਾ ਵੀ ਮੈਨੂੰ ਲੱਗਦਾ ਤੁਸੀਂ ਤਾਂ ਦੇਖਿਆ ਹੋਵੇਗਾ, ਮੇਰੇ ਖਿਆਲ 4.5-5 ਕਿਲੋਮੀਟਰ ਲੰਬਾ ਹੋ ਗਿਆ ਹੋਵੇਗਾ। ਔਰ ਆਏ ਦਿਨ ਰੋਜ਼ ਨਵੀਆਂ ਟਰਾਲੀਆਂ ਵਿੱਚ ਜੁੜ ਰਹੀਆਂ ਨੇ ਔਰ ਚਾਰ ਚਾਰ ਲਾਈਨਾਂ ਬਣੀਆਂ ਹੋਈਆਂ ਨੇ। ਜਿੱਥੇ ਕਿਤੇ ਜਗ੍ਹਾ ਮਿਲੀ ਹੈ, ਕੋਈ ਪੰਪ ਹੈ, ਕੋਈ ਹੋਰ ਜਗ੍ਹਾ ਹੈ, ਸਭ ਥਾਵਾਂ ਦੇ ਉੱਤੇ ਲੋਕਾਂ ਨੇ ਆਪਣੀਆਂ ਆਪਣੀਆਂ ਸਾਧਨ ਠੱਲੇ ਹੋਏ ਨੇ। ਤੋ ਮੋਰਚਾ ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ 'ਚ ਹੀ ਰਹੇਗਾ। ਇਹ ਮੋਰਚਾ ਡਿੱਗ ਨਹੀਂ ਸਕਦਾ, ਮੋਰਚਾ ਜਿੱਤੇਗਾ, ਹਰ ਹਾਲਤ ਦੇ ਵਿੱਚ ਜਿੱਤੇਗਾ। ਹਾਂ, ਇਹ ਜ਼ਰੂਰ ਹੈ ਕਿ ਜਿਹੋ ਜਿਹੀਆਂ ਸਰਕਾਰਾਂ ਨਾਲ ਸਾਡੀ ਲੜਾਈ ਹੈ, ਇਸ ਮੋਰਚੇ ਨੂੰ ਅਸੀਂ ਕਿਵੇਂ ਚਲਾਉਣਾ ਉਹਦੇ ਲਈ ਸਾਡੀ ਬਹੁਤ ਗੰਭੀਰਤਾ ਦੀ ਲੋੜ ਹੈ, ਸੀਰੀਅਸਨੈਸ ਦੀ ਲੋੜ ਹੈ, ਕਿਉਂਕਿ ਜਿਹੜੇ ਸਾਡੇ ਦੋਨੋਂ ਫੋਰਮ ਨੇ, ਦੋਨੋਂ ਫੋਰਮ ਮੀਟਿੰਗ ਸੱਦ ਚੁੱਕੇ ਨੇ। ਅਸੀਂ ਵੀ ਆਪਣੇ ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਕੱਲ ਨੂੰ ਤੇ ਪਰਸੋਂ 2 ਦਿਨ ਮੀਟਿੰਗ ਹੋਣੀ ਹੈ, ਬੁਲਾਈ ਹੋਈ ਹੈ। ਦੂਸਰੇ ਕੇਐਮਐਮ ਵਾਲਿਆਂ ਨੇ ਵੀ ਆਪਣੀ ਮਤਲਬ ਮੀਟਿੰਗ ਸੱਦੀ ਹੋਈ ਹੈ। ਉਹਨਾਂ ਨੇ ਉੱਥੇ ਹੀ ਆਪਦੇ ਸ਼ੰਭੂ ਬਾਰਡਰ ਤੇ ਕਰਨੀ ਹੈ, ਅਸੀਂ ਟਿਕਰੀ ਆਪਣੇ ਸਿੰਘੂ ਬਾਰਡਰ ਤੇ, ਇਧਰ khanauri border ਤੇ ਕਰਾਂਗੇ। ਦੋਨੋਂ ਮੀਟਿੰਗਾਂ ਹੋਣ ਤੋਂ ਬਾਅਦ ਅਗਲੀ ਇਹਦੀ ਰਣਨੀਤੀ ਦੀ ਜਿਹੜੀ ਜੋ ਪ੍ਰੋਗਰਾਮ ਬਣੇਗਾ ਕਿ ਇਹਨੂੰ ਕਿਵੇਂ, ਕਿੱਧਰ ਨੂੰ, ਕਿਸ ਤਰੀਕੇ ਦੇ ਨਾਲ ਅੰਦੋਲਨ ਨੂੰ ਹੋਰ ਤੇਜ਼ ਕਿਵੇਂ ਕਰਨਾ ਹੈ।
jagjit singh dallewal, ਇੱਕ ਗੱਲ ਮੈਨੂੰ ਇਹ ਦੱਸੋ ਵੀ 21 ਤਰੀਕ ਨੂੰ ਐ ਨਹੀਂ ਲੱਗਦਾ ਵੀ ਖਨੌਰੀ ਬਾਰਡਰ ਲੀਡਰਲੈਸ ਰਹਿ ਗਿਆ? ਸ਼ੰਭੂ ਤੇ ਤਾਂ ਲੀਡਰ ਸੀਗੇ, ਸ਼ੰਭੂ ਤੇ ਤੁਸੀਂ ਅੱਗੇ ਲੱਗ ਰਹੇ ਸੀ, ਪਰ ਇੱਥੇ ਐ ਨਹੀਂ ਲੱਗਿਆ ਵੀ ਲੀਡਰਲੈਸ ਹੋ ਗਿਆ? ਕਿਉਂਕਿ ਮੈਂ ਵੀ ਇੱਥੇ ਹੀ ਸੀ, ਮੈਂ ਦੇਖ ਰਿਹਾ ਸੀ 11 ਵਜੇ ਦਾ ਟਾਈਮ ਦਿੱਤਾ ਜਾਂਦਾ, ਫਿਰ ਕਿਹਾ ਜਾਂਦਾ ਅਸੀਂ ਹੱਥ ਖੜੇ ਕਰਕੇ ਜਾਵਾਂਗੇ, ਫਿਰ ਅੱਗੋਂ ਨੌਜਵਾਨ ਅੱਗੇ ਪਹੁੰਚ ਜਾਂਦੇ ਆ।
ਪਹਿਲਾਂ ਤਾਂ ਮੈਂ ਇਹਦਾ ਜਵਾਬ ਦਿੰਦਾ ਕਿ ਮੋਰਚਾ ਲੀਡਰਲੈਸ ਨਹੀਂ ਸੀ। ਦਰਅਸਲ ਗੱਲ ਸੀ ਕਿ ਜਿਹੜੀ ਘਟਨਾ ਵਾਪਰੀ ਹੈ, ਉਸ ਘਟਨਾ ਨੂੰ ਅਗਰ ਜਿੰਨਾ ਚਿਰ ਪੂਰੀ ਤਰ੍ਹਾਂ ਅਸੀਂ ਪਰਖਦੇ ਨਹੀਂ ਨਾ, ਓਨਾ ਚਿਰ ਇਹ ਕਹਿਣਾ ਬੜਾ ਗਲਤ ਹੈ ਤੇ ਠੀਕ ਨਹੀਂ ਹੈ ਕਿ ਮੋਰਚਾ ਲੀਡਰਲੈਸ ਹੈ।